ਮੈਂ ਇਹਨਾਂ ਨੂੰ ਦੋਸ਼ੀ ਨਹੀਂ ਠਹਿਰਾਉਂਦਾ, ਮੈਂ ਤਾਂ ਸਿੱਧਾ ਸਿੱਧਾ ਭਗਵੰਤ ਮਾਨ ਨੂੰ ਦੋਸ਼ੀ ਠਹਿਰਾਉਂਦਾ, ਕਿਉਂਕਿ ਉਹਨਾਂ ਦੀ ਚੁੱਪੀ ਨੇ ਇਹ ਸਾਰਾ ਕੁਝ ਵਿਗਾੜਿਆ।
ਪੁਲਿਸ 'ਚ ਇੱਕ ਤਾਂ ਪੁਲਿਸ ਹੈਗੀ ਹੈ, ਇੱਕ ਸੜਕ ਸੁਰੱਖਿਆ ਫੋਰਸ SSF, ਇਹ ਪੁਲਿਸ ਵਾਲੇ ਕੁੱਟਦੇ ਨੇ, ਉਹ ਪੁਲਿਸ ਵਾਲੇ ਰੱਖੇ ਚੱਕਣ ਨੂੰ, ਪਰ ਉਦੋਂ ਰਾਤ ਉਹ ਚੱਕਣ ਵੀ ਨਹੀਂ ਆਏ।
ਜੋ ਕੋਈ ਹੋਰ ਹੁੰਦਾ ਔਰ ਉਹਨਾਂ ਨੂੰ ਪਤਾ ਵੀ ਲੱਗ ਜਾਂਦਾ, ਫਿਰ ਕੀ ਹੋ ਗਿਆ, ਮਾਰਨ ਵਾਸਤੇ ਹੀ ਆ ਯਾਰ, ਉਹਨੂੰ ਕਾ ਬਾਹਾਂ ਲੱਤਾਂ ਤੋੜਨ ਵਾਸਤੇ ਹੀ ਪੁਲਿਸ ਰੱਖੀ ਹੈ। ਹੈਂ ਇਹ ਦੂਸਰਾ ਗੱਲ ਇੱਕ ਹੋਰ ਮੇਰੇ ਉਹ ਆਈ ਆ, ਉਹ ਕਹਿੰਦੇ ਵੀ ਇਨਕਾਊਂਟਰ ਕਰਕੇ ਆਏ ਸੀ। ਦੇਖੋ ਸਰ, ਉਹ ਪਾਰਟ ਆਫ ਡਿਊਟੀ, ਉਹ ਇਨਕਾਊਂਟਰ ਕਰਕੇ ਆਪਣੀ ਡਿਊਟੀ ਕਰਕੇ ਆਏ ਆ, ਉਹਨਾਂ ਨੂੰ ਇਨਾਮ ਕਾਹਦਾ?
ਪਟਿਆਲਾ 'ਚ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਹੋਈ ਕੁੱਟਮਾਰ ਦੇ ਮਾਮਲਾ ਦਿਨ ਬ ਦਿਨ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਅੱਜ ਤੀਜੇ ਦਿਨ ਧਰਨਾ ਪਹੁੰਚ ਚੁੱਕਿਆ। ਪੁਸ਼ਪਿੰਦਰ ਸਿੰਘ ਬਾਠ ਦੇ ਹੱਕ ਦੇ ਵਿੱਚ ਸਾਬਕਾ ਸੈਨਿਕ ਵੀ ਨਿੱਤਰ ਆਏ ਨੇ, ਹੋਰ ਜਥੇਬੰਦੀਆਂ ਵੀ ਨਿੱਤਰ ਆਈਆਂ ਨੇ। ਤਾਂ ਅੱਜ ਤੀਜੇ ਦਿਨ ਦੇ ਵਿੱਚ ਧਰਨਾ ਪਹੁੰਚਿਆ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਬਕਾ ਸੈਨਿਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਇਸ ਤਰੀਕੇ ਨਾਲ ਇੱਕ ਕਰਨਲ ਦੇ ਨਾਲ ਕੁੱਟਮਾਰ ਹੁੰਦੀ ਆ, ਉਸਦੇ ਬੇਟੇ ਨਾਲ ਕੁੱਟਮਾਰ ਹੁੰਦੀ ਆ, ਪਰ ਇਨਸਾਫ ਦੇ ਲਈ ਧਰਨੇ ਲਾਉਣੇ ਪੈਂਦੇ ਨੇ।
ਦੇਖੋ ਜੀ, ਸਭ ਤੋਂ ਪਹਿਲਾਂ ਗੱਲ ਇਹ ਹੈ, ਕਿਤੇ ਵੀ ਕੋਈ ਬੇਇਨਸਾਫੀ ਹੋਵੇ, ਕਰਨਲ ਸਾਹਿਬ ਨੂੰ ਛੱਡੋ ਤੁਸੀਂ, ਤੁਹਾਡੇ ਨਾਲ ਹੋਵੇ, ਸਾਡੇ ਨਾਲ ਹੋਵੇ, ਕਿਸੇ ਨਾਲ ਵੀ ਇਹੋ ਜਿਹੀ ਬਦਸਲੂਕੀ ਹੋਵੇ ਤਾਂ ਸਾਨੂੰ ਧਰਨੇ ਲਾਉਣੇ ਪੈਣਗੇ, ਕਿਉਂਕਿ ਸਰਕਾਰ ਇਹਨਾਂ ਤੇ ਐਕਸ਼ਨ ਨਹੀਂ ਲੈਂਦੀ। ਸਰਕਾਰਾਂ ਤਾਂ ਗੂੰਗੀਆਂ ਬੋਲੀਆਂ ਹੋ ਗਈਆਂ, ਸਰਕਾਰਾਂ ਨੇ ਤਾਂ ਇਹੋ ਜਿਹੇ ਗੁੰਡੇ ਬੰਦੇ ਛੱਡੇ ਹੋਏ ਨੇ, ਕੁਛ, ਸਾਰੇ ਨਹੀਂ ਹੈਗੇ, ਕੁਛ ਜਿਨ੍ਹਾਂ ਤੋਂ ਸਰਕਾਰ, ਮੈਨੂੰ ਖਦਸ਼ਾ ਇਹ ਹੈ ਕਿ ਉਹ ਪੈਸੇ ਇਕੱਠੇ ਕਰਦੀ ਹੈ। ਮੈਨੂੰ ਖਦਸ਼ਾ ਇਹ ਹੈ ਵੀ ਸਰਕਾਰ ਤਾਂ ਪੈਸੇ ਇਕੱਠੇ ਕਰਨ 'ਚ ਲੱਗੀ ਹੋਈ ਹੈ। ਅਸੀਂ ਧਰਨਾ ਲਈ ਜਦ ਸਾਡੀ ਪਹਿਲੇ ਦਿਨ ਨਹੀਂ ਸੁਣੀ ਗਈ, ਦੂਸਰੇ ਦਿਨ ਨਹੀਂ ਸੁਣੀ ਗਈ, ਰੋਂਦੇ ਫਿਰੀ ਗਏ, ਮੇਮ ਸਾਹਿਬ ਰਾਤ ਨੂੰ ਭੱਜੀ ਫਿਰੀ ਗਈ, SSP ਨੇ ਨਹੀਂ ਸੁਣੀ। ਦੱਸੋ ਵੀ ਧਰਨਾ ਨਹੀਂ ਲਾਵਾਂਗੇ ਤਾਂ ਕੀ ਕਰਾਂਗੇ ਤੁਸੀਂ?
ਫਿਰ ਆਮ ਲੋਕ ਜਿਹੜੇ ਕੀ ਉਮੀਦਾਂ ਕਰਨਗੇ ਜਦੋਂ ਇੱਕ ਕਰਨਲ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਆਮ ਲੋਕਾਂ ਨੂੰ ਕਿੱਥੋਂ ਇਨਸਾਫ ਮਿਲ ਜੂ?
ਦੇਖੋ, ਅਸੀਂ ਤਾਂ ਸਾਫ਼ ਗੱਲ ਕਹਿੰਦੇ ਆ, ਜਦ ਇੱਕ ਔਨ ਡਿਊਟੀ ਉਸ ਮਹਿਕਮੇ 'ਚ ਕਰਨਲ ਸਾਹਿਬ ਡਿਊਟੀ ਕਰ ਰਹੇ ਨੇ ਜੋ ਕਿ ਆਰਮੀ ਹੈੱਡਕੁਆਟਰ ਦਾ ਸੀਕਰਟ ਮਹਿਕਮਾ ਹੈ, ਜਦ ਉਹ ਸੇਫ ਨਹੀਂ ਤਾਂ ਤੁਹਾਡੀ ਮੇਰੀ ਕੀ ਗੁੱਦੜੀ ਹੈ, ਅਸੀਂ ਕਿਵੇਂ ਸੇਫ ਹੋ ਜਾਂਗੇ? ਇਹ ਤਾਂ ਮੰਨਦੇ ਹੋ ਨਾ ਇਸ ਚੀਜ਼ ਨੂੰ। ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਨਾ ਪੁਲਿਸ ਨਾਲ ਨਾ ਹੋਰ। ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਕਿ ਸਾਡੀ CBI ਦੀ ਮੰਗ ਹੈ ਉਹ ਪੂਰੀ ਕਰ ਦਿਓ, ਅਸੀਂ ਆਪਣੇ ਘਰਾਂ ਨੂੰ ਵਗ ਜਾਂਗੇ।
ਤੁਸੀਂ ਬਹੁਤ ਸਮਿਆਂ ਤੋਂ ਜਿਹੜੇ ਬਾਰਡਰਾਂ ਦੇ ਉੱਤੇ ਰਹੇ ਹੋ, ਦੇਸ਼ ਦੀ ਰਾਖੀ ਕੀਤੀ ਆ, ਕਰਨਲ ਸਾਹਿਬ ਵੀ ਜਿਹੜੇ ਨੇ ਲੜਾਈਆਂ ਲੜਦੇ ਰਹੇ ਨੇ, ਤਾਂ ਪਰ ਤੁਸੀਂ ਜਿਹੜੇ ਹੱਕ ਦੇ ਵਿੱਚ ਆ ਗਏ ਸਾਬਕਾ ਸੈਨਿਕ, ਉਧਰ ਪੰਜਾਬ ਪੁਲਿਸ ਵਾਲੇ ਦੇ ਹੱਕ ਦੇ ਵਿੱਚ ਸਾਬਕਾ ਪੁਲਿਸ ਵਾਲੇ ਵੀ ਆ ਗਏ, ਕਹਿੰਦੇ ਸਾਨੂੰ ਵੀ ਇਨਸਾਫ ਚਾਹੀਦਾ। ਉਹ ਕਾਹਦਾ ਇਨਸਾਫ ਮੰਗ ਰਹੇ ਨੇ?
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਘੱਟੋ ਘੱਟ ਉਹਨਾਂ ਨੂੰ ਆਉਣ ਤੋਂ ਬਾਅਦ ਇਹ ਤਾਂ ਪਤਾ ਚੱਲੇ ਵੀ ਕਸੂਰਵਾਰ ਕੌਣ ਹੈ। ਜੇ ਉਹਨਾਂ ਭਰਾਵਾਂ ਦਾ ਕੋਈ ਰੋਸਾ ਹੈ ਉਹ ਵੀ ਹੱਕ ਮੰਗਣ। ਜੇ ਸਾਡੇ ਫੌਜੀ ਨੇ ਕਿਸੇ ਨੇ ਕੋਈ ਉਹਨਾਂ ਨਾਲ ਵਧੀਕੀ ਕਰੀ ਹੋਵੇ, ਪਹਿਲੀ ਗੱਲ ਤਾਂ ਫੌਜੀ ਕਰਦਾ ਨਹੀਂ, ਦੂਸਰੀ ਗੱਲ ਹੈ ਸਾਡੇ ਆਹ ਦੋ ਮੇਰੇ ਕੋਲ ਕਰਨਲ ਖੜੇ ਨੇ, ਸਾਡਾ ਸਿਸਟਮ ਇਹੋ ਜਿਹਾ ਹੈ, ਅਸੀਂ 24 ਘੰਟੇ 'ਚ ਬੰਦੇ ਨੂੰ ਪੈਕ ਕਰ ਦਿੰਦੇ ਆ। ਸਾਡੀ ਕਲਮ 'ਚ ਇੰਨੀ ਤਾਕਤ ਹੁੰਦੀ ਹੈ ਸਾਡੇ ਅਫਸਰਾਂ ਦੇ। ਅਸੀਂ ਨਹੀਂ ਚਾਹੁੰਦੇ ਸਾਡੀ ਗੱਲ ਬਾਹਰ ਜਾਵੇ। ਜੇ ਉਹ ਵੀਰ ਆਉਣਾ ਚਾਹੁੰਦੇ ਨੇ, welcome ਆ ਯਾਰ ਉਹਨਾਂ ਦਾ, ਅਸੀਂ ਤਾਂ ਨਹੀਂ ਮਨਾ ਕਰਦੇ, ਪਰ ਅਸੀਂ ਫੌਜੀ ਵਰਸਜ ਪੁਲਿਸ ਉਹ ਨਹੀਂ।
ਇੱਕ ਗੱਲ ਹੋਰ ਆ, ਜਿਹੜੇ ਬਹੁਤ ਜ਼ਿਆਦਾ ਤੁਸੀਂ ਦੇਖਿਆ ਜਦੋਂ ਭਰਤੀ ਹੁੰਦੀ ਆ ਨੌਜਵਾਨਾਂ ਦੀ ਫੌਜ ਦੇ ਵਿੱਚ ਲੰਬੇ ਲੰਬੇ ਲਾਈਨਾਂ ਲੱਗੀਆਂ ਹੁੰਦੀਆਂ ਨੇ, ਤਾਂ ਅਜਿਹੀ ਜਿਹੜੀ ਖਬਰ ਹੁਣ ਪੂਰੇ ਦੇਸ਼ ਦੇ ਨਾਲ ਵਿਦੇਸ਼ਾਂ ਤੱਕ ਪਹੁੰਚ ਗਈ, ਤਾਂ ਉਹਦੇ ਨਾਲ ਜਿਹੜੇ ਨੌਜਵਾਨ ਹੈ ਉਹਨਾਂ ਦਾ ਮਨੋਬਲ ਵੀ ਡਿੱਗੂਗਾ ਕਿ ਇੱਕ ਫੌਜੀ ਨੂੰ ਇਨਸਾਫ ਨਹੀਂ ਮਿਲ ਰਿਹਾ।
ਤੁਸੀਂ ਉਹਨਾਂ ਦੀ ਗੱਲ ਕਰਦੇ ਹੋ, ਉਹਨਾਂ ਦਾ ਤਾਂ ਮਨੋਬਲ ਉਦੋਂ ਹੀ ਡਿੱਗ ਗਿਆ ਸੀ ਜਦ ਅਗਨੀਵੀਰ ਆ ਗਈ ਸੀ। ਇਹ ਜਿਹੜੀ ਤੁਹਾਡੇ ਵਾਲੀ ਗੱਲ ਦੇ ਉੱਪਰ ਮੈਂ ਆਉਣਾ, ਮਨੋਬਲ ਤਾਂ ਉਹਨਾਂ ਦਾ ਡਿੱਗਿਆ ਜਿਹੜੇ ਬਾਰਡਰ ਤੇ ਖੜੇ ਨੇ। ਉਹਨਾਂ ਕੋਲੇ ਸਾਰੀਆਂ ਵੀਡੀਓ ਜਾਂਦੀਆਂ ਨੇ, ਉਹ ਪਾਕਿਸਤਾਨ ਦੇ ਵਿੱਚ ਕੱਲ੍ਹ ਨੂੰ ਵੀਡੀਓ ਚਲੀ ਜਾਊਗੀ, ਉਹ ਉਸ ਨੂੰ ਕਿਹੜੀ ਨਜ਼ਰ ਨਾਲ ਦੇਖੂ? ਯਾਰ ਇੱਕ ਕਰਨਲ ਦੀ ਸੁਣਾਈ ਨਹੀਂ, ਉਹ ਇਹ ਪੁਲਿਸ ਕੁੱਟ ਦਿੰਦੀ ਹੈ, ਉਹ ਇਹ ਤਾਂ ਵਿਚਾਰੇ ਸੂਤ ਹੀ ਸੂਤ ਨੇ ਯਾਰ, ਇਹ ਤਾਂ ਠੀਕ ਹੈ ਠੀਕ ਹੈ ਕੰਮ। ਇਹ ਇੰਟਰਨੈਸ਼ਨਲ ਬੇਇੱਜ਼ਤੀ ਹੈ ਜੀ। ਇਹ ਕੋਈ ਦੂਸਰੀ ਗੱਲ ਹੈ, ਜੇ ਸਾਡੇ ਕਰਨਲ ਸਾਹਿਬ 'ਚ ਜਾਂ ਉਹਦੇ ਬੇਟੇ 'ਚ ਕੋਈ ਕਸੂਰ ਆ, ਅਸੀਂ ਕਹਿੰਦੇ ਸਜ਼ਾ ਦਿਓ, ਬਿਲਕੁਲ ਦਿਓ ਯਾਰ, ਅਸੀਂ ਸਮਰਥਨ ਪੁਲਿਸ ਦਾ ਕਰਾਂਗੇ, ਪਰ ਧੱਕਾ, ਸਰੇਆਮ ਗੁੰਡਾਗਰਦੀ, ਆਇਡੈਂਟੀ ਕਾਰਡ ਖੋਹ ਲੈਣਾ ਹੈ। ਉਹਨਾਂ ਨੂੰ ਇਹ ਨਹੀਂ ਪਤਾ ਵੀ ਆਇਡੈਂਟੀ ਕਾਰਡ ਖੋਹਣ ਦੀ ਕੀ ਪਨਿਸ਼ਮੈਂਟ ਹੁੰਦੀ ਹੈ। ਇਹਨਾਂ ਨੇ ਆਇਡੈਂਟੀ ਕਾਰਡ ਰੱਖਿਆ, ਸਾਨੂੰ ਕੀ ਪਤਾ ਦੋ ਰਾਤਾਂ 'ਚ ਕਿੰਨੇ ਪੈਸੇ ਕਮਾ ਲਏ ਹੋਣੇ। ਆਇਡੈਂਟੀ ਕਾਰਡ ਖੋਲ੍ਹਿਆ, ਉਹਦੇ ਵਿੱਚ ਮੋਬਾਈਲ ਖੋਲ੍ਹਿਆ, ਇਹਨਾਂ ਨੂੰ ਕੀ ਪਤਾ ਸੀਕਰੇਟ ਉਹਦੇ ਵਿੱਚ ਕੀ ਕੁਛ ਹੁੰਦਾ, ਪਤਾ ਨਹੀਂ ਕਿੰਨੇ ਦਾ ਵੇਚਤਾ ਹੋਊ। ਅੱਜ ਤਾਂ ਸਿਕਿਉਰਿਟੀ ਵਿਊ ਨਾਲ ਦੇਖਾਂਗੇ ਨਾ। ਇਹ ਇਹਨਾਂ ਦਾ ਕੁਝ ਨਜ਼ਰੀਆ ਹੋਰ ਆ, ਸਾਡਾ ਕੁਝ ਨਜ਼ਰੀਆ ਹੋਰ ਆ। ਅਸੀਂ ਤਾਂ ਦੇਸ਼ ਦੀ ਸੁਰੱਖਿਆ ਵਾਸਤੇ ਖੜੇ ਹਾਂ, ਇਹ ਸਾਡੀ ਸੁਰੱਖਿਆ ਇਹਨਾਂ ਨੂੰ ਚਾਹੀਦੀ ਆ। ਜੇ ਸਾਡੇ ਨਾਲ ਐਂ ਕਰਨ ਲੱਗੇ, ਮੈਂ ਇਹਨਾਂ ਨੂੰ ਦੋਸ਼ੀ ਨਹੀਂ ਠਹਿਰਾਉਂਦਾ, ਮੈਂ ਤਾਂ ਸਿੱਧਾ ਸਿੱਧਾ ਭਗਵੰਤ ਮਾਨ ਨੂੰ ਦੋਸ਼ੀ ਠਹਿਰਾਉਣਾ, ਕਿਉਂਕਿ ਉਹਨਾਂ ਦੀ ਚੁੱਪੀ ਨੇ ਇਹ ਸਾਰਾ ਕੁਝ ਵਿਗਾੜਿਆ। ਜੇ ਉਹ ਉਸੇ ਟਾਈਮ ਐਕਸ਼ਨ ਲੈ ਲੈਂਦੇ, ਆ ਕੰਮ ਹੋਣਾ ਹੀ ਨਹੀਂ ਸੀ।
ਜਦੋਂ ਕੋਈ ਛੋਟੀ ਜਿਹੀ ਗੱਲ ਹੋ ਜਾਂਦੀ ਆ, ਤੰਜ ਕੱਸ ਦਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਟਵੀਟ ਕਰਕੇ, ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਦਿੰਦੇ ਨੇ, ਤੰਜ ਭਰੇ ਲਹਿਜੇ ਦੇ ਵਿੱਚ ਕਹਿ ਦਿੰਦੇ ਨੇ, ਬਿਆਨ ਤੱਕ ਵੀ ਦੇ ਦਿੰਦੇ ਨੇ, ਪਰ ਹੁਣ ਚੁੱਪੀ ਕਿਉਂ?
ਸਰ ਮੈਂ ਤਾਂ ਇਹਨੂੰ ਅਨਪੜ੍ਹਤਾ ਕਹੂੰਗਾ, ਕਿਉਂਕਿ ਐਜੂਕੇਸ਼ਨ ਨਾ ਹੋਣਾ, ਛੋਟਾ ਭਾਂਡਾ, ਜੇ ਕੋਈ ਪੜ੍ਹਿਆ ਲਿਖਿਆ, ਕੈਪਟਨ ਅਮਰਿੰਦਰ ਸਿੰਘ ਸੀਗੇ ਜੀ, ਉਹ ਵੀ ਕਰਕੇ ਗਏ ਨੇ ਤੁਹਾਡੇ ਸਾਹਮਣੇ, ਕਦੇ ਕਿਤੇ ਚੁਰਕ ਬੁਰਕ ਨਹੀਂ ਹੋਈ, ਹਰ ਮਹੀਨੇ 'ਚ ਇੱਕ ਬਿਆਨ ਦਿੰਦੇ ਸੀ ਉਹ। ਇਹ ਰੋਜ਼ ਹੀ ਰੋਜ਼ ਹੀ ਮਤਲਬ ਆਪਣਾ ਭੇਤ ਹੀ ਦੇਤਾ ਇਹਨੂੰ, ਰੋਜ਼ ਹੀ ਮੀਡੀਆ ਕੋਲ ਅੱਗੇ ਪਿੱਛੇ ਅੱਗੇ ਪਿੱਛੇ, ਪਤਾ ਹੀ ਨਹੀਂ ਹੈ। ਮੈਂ ਇੱਕ ਦੂਸਰੀ ਨਜ਼ਰ ਨਾਲ ਮੈਂ ਹੋਰ ਦੇਖਦਾ, ਜਿਹੜੀ ਜਿਮਨੀਆਂ ਚੋਣਾਂ ਆ ਰਹੀਆਂ ਨੇ, ਉਹ ਜਿਮਨੀ ਚੋਣਾਂ ਦਾ ਲਾਹਾ ਲੈਣ ਵਾਸਤੇ ਇਹਨਾਂ ਨੇ ਕਿਸਾਨਾਂ ਅਤੇ ਜਵਾਨਾਂ ਦੇ ਉੱਪਰ ਤਸ਼ੱਦਦ ਕੀਤਾ ਹੈ। ਦੇਖੋ, ਮੈਂ ਇੱਕ ਕਿਸਾਨ ਵੀ ਹਾਂ, ਮੈਂ ਸਾਡੇ ਦੋ ਤਿੰਨ ਭਰਾ ਹੋਰ ਪੁਲਿਸ 'ਚ ਵੀ ਨੇ, ਸਾਡੇ ਅਫਸਰ ਵੀ ਨੇ ਪੁਲਿਸ 'ਚ, ਮੈਂ ਉਹਨਾਂ ਦੇ ਕਿਸੇ ਦੇ ਖਿਲਾਫ ਨਹੀਂ, ਗੱਲਬਾਤ ਸਾਡੀ ਹੁੰਦੀ ਹੈ। ਦੇਖੋ, ਟਰਾਲੀਆਂ ਦੇ ਹੁੱਕਾਂ ਲੈ ਗਏ ਇਹਨਾਂ ਦੇ MLA, trolley ਲੈ ਗਏ ਚੱਕ ਕੇ, ਦੇਖੋ ਉਹਨਾਂ ਦੇ AC ਲੈ ਗਏ। ਯਾਰ ਇਹ ਕੋਈ ਚੰਗੀ ਗੱਲ ਹੈ? ਇਹ ਕਿਹੜੀ ਡੈਮੋਕ੍ਰੇਸੀ ਹੈ ਯਾਰ?
ਹੁਣ ਜੇਕਰ CBI ਦੀ ਮੰਗ ਤੇ ਸਰਕਾਰ ਨਹੀਂ ਮੰਨਦੀ, ਪ੍ਰਸ਼ਾਸਨ ਨਹੀਂ ਮੰਨਦਾ, SSP Nanak Singh ਦਾ ਤਬਾਦਲੇ ਤੇ ਨਹੀਂ ਮੰਨਦਾ, ਤਾਂ ਫਿਰ ਸੰਘਰਸ਼ ਐਵੇਂ ਚੱਲੂਗਾ, ਧਰਨਾ ਐਵੇਂ ਚੱਲੂਗਾ?
ਹੋਰ ਕਿੱਥੇ ਜਾਵਾਂਗੇ ਜੀ? ਗੁਹਾਰ ਤਾਂ ਇੱਥੇ ਹੀ ਲਾਉਣੀ ਹੈ, ਬੈਠਣਾ ਤਾਂ ਇੱਥੇ ਹੀ ਪੈਣਾ, ਹੋਰ ਅਸੀਂ ਕੀ ਕਰਾਂਗੇ? ਸਾਡੇ ਕੋਲ ਹੋਰ ਕਿਹੜਾ ਆਪਸ਼ਨ ਹੈ? ਬਰਾਬਰੀ ਤਾਂ ਨਹੀਂ ਕਰ ਸਕਦੇ।
ਅਸੀਂ ਤਾਂ ਬੇਨਤੀ ਹੀ ਕਰ ਸਕਦੇ ਹਾਂ। ਅਸੀਂ ਤਾਂ ਅੱਜ ਵੀ ਤੁਹਾਡੇ ਥਰੂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਕਿ ਸਾਡੀ ਸੁਣ ਲਓ, ਸਾਨੂੰ ਘਰਾਂ ਨੂੰ ਭੇਜ ਦਿਓ। ਅਸੀਂ ਤਾਂ ਪਹਿਲਾਂ ਹੀ ਮਸਾਂ ਮਸਾਂ ਤਾਂ ਯਾਰ ਫੌਜ ਚੋਂ ਆਏ ਆ, ਸਿਵਲ ਦਾ ਮੜਾ ਸਾਨੂੰ ਅੱਧੀ ਗੱਲਾਂ ਦਾ ਨਹੀਂ ਪਤਾ, ਸਾਡੇ ਕੰਮ ਨਹੀਂ ਮੁੱਕਦੇ। ਹਾਂਜੀ, ਹੁਣ ਤਾਂ ਮੌਕਾ ਮਿਲਿਆ ਸੀ ਸਾਨੂੰ ਥੋੜ੍ਹਾ ਬਹੁਤੇ ਰੈਸਟ ਕਰਦੇ ਬੱਚਿਆਂ ਨਾਲ, ਹੁਣ ਸਾਨੂੰ ਤੁਸੀਂ ਸੜਕਾਂ 'ਤੇ ਬਿਠਾ ਲਿਆ। ਅਸੀਂ ਤਾਂ ਬੇਨਤੀ ਕਰਦੇ ਹਾਂ ਬਈ ਸਾਡੀ ਸੁਣੋ, ਸਾਨੂੰ ਸੀਬੀਆਈ ਦੀ ਮੰਗ ਜਿਹੜੀ ਆ ਪੂਰੀ ਕਰ ਦਿਓ।
ਬਿਲਕੁਲ। ਸਰ, ਕੀ ਕਹਿਣਾ ਚਾਹੋਗੇ ਤੁਸੀਂ, ਕੀ ਨਾਮ ਹੈ ਜੀ?
ਦੇਖੋ, ਮਾਨ ਸਾਹਿਬ ਨੇ ਪੁਲਿਸ 'ਚ ਇੱਕ ਤਾਂ ਪੁਲਿਸ ਹੈਗੀ ਹੈ, ਇੱਕ ਸੜਕ ਸੁਰੱਖਿਆ ਫੋਰਸ SSF, ਇਹ ਪੁਲਿਸ ਵਾਲੇ ਕੁੱਟਦੇ ਨੇ, ਉਹ ਪੁਲਿਸ ਵਾਲੀ ਰੱਖੇ ਚੱਕਣ ਨੂੰ, ਪਰ ਉਦੋਂ ਰਾਤ ਉਹ ਚੱਕਣ ਵੀ ਨਹੀਂ ਆਏ।
ਕਹਿੰਦੇ ਨੇ ਹਰ ਜਿਹੜੇ 10 ਮਿੰਟਾਂ ਦੇ ਵਿੱਚ ਵਿੱਚ ਸੜਕ ਸੁਰੱਖਿਆ ਫੋਰਸ ਪਹੁੰਚ ਜਾਂਦੀ ਹੈ।
ਉਦੋਂ ਉਹ ਸੜਕ ਸੁਰੱਖਿਆ ਫਿਰ ਵੀ ਆਈ ਨਹੀਂ। ਮੇਰਾ ਕਹਿਣ ਦਾ ਮਤਲਬ ਹੈਗਾ, ਇੱਕ ਪੁਲਿਸ ਕੁੱਟਦੀ ਹੈ, ਇੱਕ ਪੁਲਿਸ ਚੱਕਦੀ ਹੈ। ਉਦੋਂ ਇਹਨਾਂ ਦੀ ਇਨਸਾਨੀਅਤ ਕਿੱਥੇ ਗਈ ਸੀ ਜਦੋਂ ਕਰਨਲ ਸਾਹਿਬ ਬੇਹੋਸ਼, ਉਹਦਾ ਮੁੰਡਾ ਬੇਹੋਸ਼, ਨਾਲ ਰਜਿੰਦਰਾ ਹਸਪੀਟਲ ਲੈ ਕੇ ਨਹੀਂ ਗਏ? ਜਦ ਤੁਹਾਨੂੰ ਪਤਾ ਹੀ ਚੱਲ ਗਿਆ ਕਿ ਕਰਨਲ ਸਾਹਿਬ ਹੈ, ਉਹਦਾ ਮੁੰਡਾ ਹੈ, ਉਹਨੂੰ ਮਾਰ ਕੁੱਟ ਕੇ ਘੱਟ ਤੋਂ ਘੱਟ ਯਾਰ ICU ਤਾਂ ਪਾ ਦਿੰਦੇ। ਨੋ, ਦੇਖੋ ਕਿੰਨੀ ਮਾੜੀ ਗੱਲ ਕੀਤੀ ਉਦੋਂ। ਤੇ ਕੁੱਟਮਾਰ ਜਿਹੜੀ ਨਾ, ਅੱਜ ਰਾਤ ਹੀ ਤੁਹਾਨੂੰ ਪਤਾ ਦੋ ਇਨਸੀਡੈਂਟ ਹੋਏ ਨੇ, ਦੋ ਸੁਸਾਈਡ ਹੋਏ ਨੇ ਬੱਚਿਆਂ ਦੇ। ਕਿਉਂ ਬਈ? SHO ਦੀ ਇੰਨੀਆਂ ਪਾਵਰਾਂ ਹੋ ਗਈਆਂ, ਮਤਲਬ ਕਿ FIR ਨਾ ਦਰਜ ਹੋਵੇ ਯਾਰ, ਮਤਲਬ ਕਿ ਗੋਡੇ ਲਵਾਤੇ FIR ਨੇ। ਮੈਨੂੰ ਇਹ ਸਿਸਟਮ ਸਮਝ ਨਹੀਂ ਆਇਆ ਪੰਜਾਬ ਸਰਕਾਰ ਦਾ। ਐਂਡ ਨੋਬਡੀ is ਟਵੀਟਿੰਗ, ਕੋਈ ਗੱਲਬਾਤ, ਕੋਈ ਪੋਲੀਟੀਸ਼ੀਅਨ ਗੱਲ ਨਹੀਂ ਕਰ ਰਿਹਾ। ਪਤਾ ਨਹੀਂ ਪੰਜਾਬ ਬਾਈ ਜੀ ਤੁਸੀਂ ਵੀ ਕਿੱਥੇ ਜਾਓਗੇ, ਤੁਹਾਨੂੰ ਨਿਕਲਦੇ ਕਿਤੇ ਕੁੱਟ ਲਿਆ, ਢਾਹ ਲਿਆ। ਪ੍ਰੈਸ ਨੋ ਪਾਵਰ, ਪ੍ਰੈਸ ਤੁਹਾਡੀ ਕੋਈ ਪਾਵਰ ਨਹੀਂ ਹੈ। ਠੀਕ ਹੈ ਨਾ?
ਹੁਣ ਆਮ ਆਦਮੀ ਪਾਰਟੀ ਦੇ MLA ਦੇ ਬਿਆਨ ਆਉਣੇ ਸ਼ੁਰੂ ਹੋ ਗਏ। ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਉਹ ਕਹਿੰਦੇ ਬੜੀ ਮੰਦਭਾਗੀ ਗੱਲ ਹੋਈ ਆ। ਜਦੋਂ ਤੀਜੇ ਦਿਨ ਧਰਨਾ ਪਹੁੰਚ ਗਿਆ, ਇਹ ਉਦੋਂ ਮੰਦਭਾਗੀ ਗੱਲ ਲੱਗੀ ਆ।
ਚਲੋ ਉਹ ਕੁਛ ਤਾਂ ਬੋਲੇ, ਪਰ ਉਹ ਵੀ ਨਾ ਕਵਰ ਅਪ ਕਰਨਾ ਕਿ ਉਹ ਜਿਵੇਂ ਕਹੇ
ਕਹਿੰਦੇ ਧਰਨਾ ਖਤਮ ਕਰੋ, ਕਹਿੰਦੇ ਸਿੱਟ ਤਾਂ ਬਣ ਗਈ, ਹੋਰ ਕੀ ਚਾਹੀਦਾ।
ਤੇ ਧਰਨਾ। ਅਸੀਂ ਤਾਂ ਚਾਹੁੰਦੇ ਹਾਂ CBI inquiry ਕਰਾ ਦਿਓ, ਲਿਖ ਦਿਓ, ਫਿਰ ਵੱਡੀ ਗੱਲ ਕੀ ਹੈ? ਫਿਰ ਜੇ ਤੁਸੀਂ ਸਾਫ਼ ਹੋ ਕਿਉਂ ਨਹੀਂ ਲਿਖਾਉਂਦੇ? ਠੀਕ ਹੈ ਜੀ, ਭੇਜ ਦਿਓ CBI 'ਚ, ਜਸਟ ਸੈਂਡ it ਯਾਰ, ਗੱਲ ਖਤਮ ਹੋ ਜੂਗੀ। ਸਾਡੀ ਇਹੀ ਡਿਮਾਂਡ, ਹੋਰ ਕੀ ਹੈ? ਕੁਛ ਵੀ ਨਹੀਂ, ਕੋਈ ਪਹਾੜ ਤਾਂ ਨਹੀਂ ਮੰਗਿਆ ਸੀ ਤੁਹਾਨੂੰ, ਕੋਈ ਖਜ਼ਾਨਾ ਮੰਤਰੀ ਜਾਂ ਕੁਛ ਮੰਗ ਰਹੇ। No, we just want CBI. ਤੇ ਇੱਕ ਹੋਰ, ਇੱਕ ਸਿੱਟ ਵਿੱਚ ਕੋਈ ਸਾਡਾ ਜਰਨੈਲ ਬਿਠਾ ਦਿਓ, ਕੋਈ ਬ੍ਰਿਗੇਡੀਅਰ ਬਿਠਾ ਦਿਓ ਜਿਹੜਾ ਤੁਹਾਡੇ ਨਾਲ ਰਵੇ, ਤਾਂ ਕਿ ਸਾਨੂੰ ਵੀ ਚੰਗਾ ਲੱਗੇ ਵੀ ਵਿੱਚ ਇੱਕ ਬੰਦਾ ਸਾਡਾ ਵੀ ਬੈਠਾ। ਪਰ ਦੋ ਕੋਈ ਵੱਡੀ ਮੰਗ ਨਹੀਂ ਯਾਰ, ਕੋਈ ਵੱਡੀ ਮੰਗ ਨਹੀਂ ਹੈ।
ਪੁਲਿਸ ਦੀ ਉਹ ਸਿੱਟ ਬਣਾਈ ਗਈ ਆ, ਬੜੇ ਵਧੀਆ ਅਫਸਰ ਨੇ ਜਿਹੜੇ ਪਰਮਾਰ ਸਾਹਿਬ ਨੇ, ਮੋਹਾਲੀ ਦੇ ਆਪਣਾ ਮੋਹਾਲੀ ਦੇ SP ਨੇ, ਹੁਸ਼ਿਆਰਪੁਰ ਦੇ SSP ਨੇ, ਉਹਨਾਂ ਤੇ ਭਰੋਸਾ ਨਹੀਂ?
ਨਹੀਂ, ਭਰੋਸਾ ਹੈਗਾ, ਪਰ ਇਹ ਡਿਪਾਰਟਮੈਂਟਲ ਹੈ, ਠੀਕ ਹੈ ਨਾ? ਹੋਰ ਵੀ ਵਿੱਚ ਪਾ ਲਓ, ਕੋਈ ਸਿਟਿੰਗ ਜੱਜ ਪਾ ਲਓ, why not? Transparency, ਫਿਰ ਉਹੀ ਤੁਹਾਨੂੰ ਡਰ ਹੈ ਨਾ, ਟਰਾਂਸਪੇਰੈਂਸੀ, ਵਿਸ਼ਵਾਸ ਨਹੀਂ ਹੈ। ਅਸੀਂ ਤਾਂ ਕਹਿੰਦੇ ਦਿੱਲੀ ਜਾਵੇ CBI ਕੋਲ, ਇੱਥੇ ਨਾ ਰਵੇ ਇਨਕੁਆਇਰੀ।
ਸਰ, ਕੀ ਕਹਿਣਾ ਚਾਹੋਗੇ ਇਸ ਤਰੀਕੇ ਦੇ ਨਾਲ ਇੱਕ ਤਾਂ ਕੁੱਟਮਾਰ ਕਰਤੀ, ਉੱਪਰੋਂ ਫਿਰ ਇਨਸਾਫ ਲਈ ਧਰਨੇ ਲਾਉਣੇ ਪੈ ਰਹੇ ਨੇ?
ਜਿਹੜਾ ਰਜਿੰਦਰ ਸਿੰਘ ਸਾਹਿਬ ਨੇ ਦੱਸਿਆ, ਮੈਂ ਨਾਲ ਬਿਲਕੁਲ ਸਹਿਮਤ ਹਾਂ। ਸਾਡਾ ਰੋਸ ਪੰਜਾਬ ਪੁਲਿਸ ਨਾਲ ਨਹੀਂ ਹੈ, ਪਟਿਆਲਾ ਦੇ ਉਹ ਬੰਦੇ ਜਿਹੜੇ ਗੁੰਡਾਗਰਦੀ ਕੀਤੀ ਉਹਨਾਂ ਨਾਲ ਆ, ਪਟਿਆਲਾ ਦੀ ਪੂਰੀ ਪੁਲਿਸ ਨਾਲ ਵੀ ਨਹੀਂ ਹੈ। ਇਹ ਉਹਨਾਂ ਤੇ ਐਕਸ਼ਨ ਲਿਆ ਜਾਏ, ਰਿਪੋਰਟ ਜਿਹੜਾ ਇਨਕੁਆਇਰੀ ਹੈ ਸੀਬੀਆਈ ਨੂੰ ਦਿੱਤੀ ਜਾਏ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਸਰ, ਪਹਿਲਾਂ ਕਦੇ ਦੇਖਿਆ ਇਸ ਤਰੀਕੇ ਦਾ ਕਿ ਇਸ ਤਰੀਕੇ ਨਾਲ ਹੋਵੇ, ਪੁਲਿਸ ਇੰਨਾ ਧੱਕਾ ਵੀ ਕਰ ਰਹੀ ਆ ਤੇ ਉੱਪਰੋਂ ਫਿਰ, ਕਿਉਂਕਿ ਇੱਕ ਗੱਲ ਸਾਫ਼ ਹੋ ਜਾਂਦੀ ਆ, ਇੱਕ ਐਸਐਚਓ ਨੇ ਮੈਡਮ ਤੋਂ ਮਾਫੀ ਵੀ ਮੰਗੀ ਆ ਵੀਡੀਓ ਕਾਲ ਕਰਕੇ, ਉਹ ਕਹਿੰਦੇ ਸਾਨੂੰ ਪਤਾ ਨਹੀਂ ਸੀ ਕਰਨਲ ਸਾਹਿਬ ਨੇ, ਪਰ ਜੇ ਕਹਿੰਦੇ ਮੈਡਮ ਕਹਿੰਦੇ ਵੀ ਜੇ ਕੋਈ ਹੋਰ ਹੁੰਦਾ ਉਹਨਾਂ ਦੀ ਜਗ੍ਹਾ ਫਿਰ ਕੀ ਹਾਲ ਕਰਦੇ?
ਨਹੀਂ, ਜੇ ਉਹ ਕਹਿੰਦੇ ਸਾਨੂੰ ਪਤਾ ਨਹੀਂ ਸੀ, ਸਪੋਜ਼ that ਜੋ ਕੋਈ ਹੋਰ ਹੁੰਦਾ ਔਰ ਉਹਨਾਂ ਨੂੰ ਪਤਾ ਵੀ ਲੱਗ ਜਾਂਦਾ, ਫਿਰ ਕੀ ਹੋ ਗਿਆ? ਮਾਰਨ ਵਾਸਤੇ ਹੀ ਆ ਯਾਰ, ਉਹਨੂੰ ਕਾ ਬਾਹਾਂ ਲੱਤਾਂ ਤੋੜਨ ਵਾਸਤੇ ਹੀ ਪੁਲਿਸ ਰੱਖੀ ਹੈ? ਹੈਂ? ਇਹ ਦੂਸਰਾ ਗੱਲ ਇੱਕ ਹੋਰ ਮੇਰੇ ਉਹ ਆਈ ਆ, ਉਹ ਕਹਿੰਦੇ ਵੀ ਇਨਕਾਊਂਟਰ ਕਰਕੇ ਆਏ ਸੀ। ਦੇਖੋ ਸਰ, ਉਹ ਪਾਰਟ ਆਫ ਡਿਊਟੀ, ਉਹ ਇਨਕਾਊਂਟਰ ਕਰਕੇ ਆਪਣੀ ਡਿਊਟੀ ਕਰਕੇ ਆਏ ਆ, ਉਹਨਾਂ ਨੂੰ ਇਨਾਮ ਕਾਹਦਾ? ਤਨਖਾਹ ਤਾਂ ਮਿਲਦੀ ਆ ਨਾ। ਉਹ ਕਿੱਡਾ ਕੁ ਵੱਡਾ ਕੰਮ ਕਰਕੇ, ਅਸੀਂ ਤਾਂ ਪਤਾ ਨਹੀਂ ਕਿੰਨੇ ਕੁ ਇਨਕਾਊਂਟਰ ਕਰੇ ਆ, ਫਿਰ ਤਾਂ ਸਾਡਾ ਇਨਾਮ ਨਾਲ ਘਰ ਭਰ ਜੇ। ਅਸੀਂ ਤਾਂ ਰੋਟੀ ਨਾ ਖਾਈਏ, ਰੁਪਈਏ ਰੁਪਈਏ ਖਾ।
10 ਲੱਖ ਰੁਪਏ ਦਾ ਇਨਾਮ ਦੇਣ ਦਾ ਐਲਾਨ ਕਰਤਾ ਸੀ ਡੀਜੀਪੀ ਨੇ।
ਨਹੀਂ, ਉਹ ਮੈਨੂੰ ਐਂ ਦੱਸੋ, ਉਹ 10 ਲੱਖ ਦਾ ਮਤਲਬ ਕੀ? ਇੱਕ ਤਾਂ ਉਹ ਡਿਊਟੀ ਨਾ ਕਰਕੇ ਆਏ ਹੋਣੇ ਨੇ, ਕਿਰਾਏ ਤੇ ਬੰਦੇ ਲਿਆਏ ਹੋਣ, ਫਿਰ ਉਹ ਕਾਹਦੇ 10 ਲੱਖ ਆ ਯਾਰ? ਇਹੀ ਤਾਂ ਚੀਜ਼ਾਂ ਮਾਰਦੀਆਂ ਨੇ, ਇਹੀ ਤਾਂ ਚੀਜ਼ਾਂ ਇਹਨਾਂ ਨੂੰ ਸਿਰ ਚੜਾਉਂਦੀਆਂ। ਜਦ ਤੱਕ ਸਰਕਾਰ ਦੀ ਕਮਜ਼ੋਰੀ ਹੈ, ਲੀਡਰ ਕਮਜ਼ੋਰ ਹੈ, ਤਾਂ ਆਵਾਜ਼ਾਂ ਉੱਠਣਗੀਆਂ। ਘਰ ਵਿੱਚ ਲਾਣੇਦਾਰ ਕਮਜ਼ੋਰ ਹੈ, ਘਰ ਵਿੱਚ ਆਵਾਜ਼ਾਂ ਉੱਠਣਗੀਆਂ। ਪੰਜਾਬ ਹੈ, ਜਦ ਤੱਕ ਸਾਡਾ ਭਗਵੰਤ ਮਾਨ ਸਾਹਿਬ ਲੀਡਰ ਕਮਜ਼ੋਰ ਹੈ ਤਾਂ ਇਹ ਹਾਦਸੇ ਨਹੀਂ ਰੁਕਣੇ। ਪੁਲਿਸ ਵਾਲੇ ਸਾਰੇ ਮਾੜੇ ਨਹੀਂ ਹੁੰਦੇ, ਨੋ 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 ਨੋ। ਸਾਡੇ ਵੀ ਪਰਿਵਾਰ 'ਚ ਪੁਲਿਸ ਵਾਲੇ ਨੇ ਯਾਰ, ਸਾਡੇ ਭਾਈ ਬੰਦ ਨੇ, ਰਿਸ਼ਤੇਦਾਰ ਨੇ, ਪਰ ਜਦ ਇੱਕ ਬੰਦਾ ਆਪਾਂ ਨੂੰ ਸ਼ਰੇਆਮ ਮਾਫੀ ਮੰਗ ਰਿਹਾ, ਮੰਨ ਲਈ ਉਹਨੇ ਸਾਰੀ ਗੱਲ, ਫਿਰ ਭਗਵੰਤ ਮਾਨ ਨੂੰ ਕੀ ਇਤਰਾਜ਼ ਹੈ ਸਿੱਟ ਬਣਾਉਣ 'ਚ? ਸਿੱਟ ਬਣਾਤੀ, ਨਾਲ ਸਾਡੇ ਦੋ ਅਫਸਰ ਦੇ ਦਿਓ, ਸੀਬੀਆਈ ਨੂੰ ਦੇ ਦਿਓ ਕੇਸ। ਸਾਡੀ ਸੰਮਤੀ ਹੈ, ਸਾਡੀ ਤਾਂ ਕੋਈ ਦੁਸ਼ਮਣੀ ਨਹੀਂ, ਸਾਡੀ ਤਾਂ ਇਹੀ ਬੇਨਤੀ ਹੈ ਬਾਈ। ਧੰਨਵਾਦ।
ਤਾਂ ਵਾਕਈ ਜਿਹੜੇ ਸਾਬਕਾ ਸੈਨਿਕ ਹੁਣ ਹੱਕ ਦੇ ਵਿੱਚ ਨਿੱਤਰੇ ਨੇ, ਉਹਨਾਂ ਦੇ ਵੱਲੋਂ ਇਹੀ ਗੱਲ ਹੈ ਕਿ ਅਸੀਂ ਧਰਨਾ ਖਤਮ ਕਰ ਦਾਂਗੇ, ਸ਼ੌਂਕ ਨਹੀਂ ਹੈ ਕਿਸੇ ਨੂੰ ਸੜਕਾਂ ਦੇ ਉੱਤੇ ਬੈਠਣ ਦਾ ਅਜਿਹੀ ਦੁਪਹਿਰ ਦੇ ਵਿੱਚ ਤਪਦੀ ਸੜਕਾਂ ਦੇ ਉੱਤੇ, ਬਲਕਿ ਇੱਕ ਮੰਗ ਹੈ ਜਿਹੜੀ ਸਾਡੀ ਕਿ ਸਾਨੂੰ ਇਨਸਾਫ ਮਿਲ ਜੇ, ਸਿੱਟ ਬਣ ਗਈ, ਸੀਬੀਆਈ ਨੂੰ ਮੰਗ ਦੇ, ਸੀਬੀਆਈ ਨੂੰ ਜਾਂਚ ਦੇ ਦਿਓ ਤੇ ਦੂਜੇ ਪਾਸੇ ਐਸਐਸਪੀ ਨਾਨਕ ਸਿੰਘ ਦਾ ਤਬਾਦਲਾ ਕਰ ਦਿਓ, ਇਹ ਮੰਗ ਹੈ। ਤੇ ਇੱਕ ਤੀਜੀ ਮੰਗ ਜਿਹੜੀ ਹੈ ਮੈਡਮ ਦੇ ਵੱਲੋਂ ਦੱਸੀ ਗਈ ਸੀ, ਜੋ ਐਸਐਚਓ ਨੇ ਜਾਂ ਪੁਲਿਸ ਮੁਲਾਜ਼ਮ ਨੇ ਜਿਹੜੇ ਨੇ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਜਾਵੇ, ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜ ਦਿੱਤਾ ਜਾਵੇ। ਤਾਂ ਇਹ ਮੰਗ ਦੇ ਉੱਤੇ ਕਦੋਂ ਤੱਕ ਫੁੱਲ ਚੜ੍ਹਦੇ ਨੇ, ਦੇਖਣ ਵਾਲੀ ਗੱਲ ਹੈ।